ਉਹਨੇ ਬਚਨ ਸੁਣਾਇਆ, ਕਹਿਣ ਲੱਗਾ ਵੀ ਤਰਨ ਤਾਰਨ ਕੋਈ ਸਕੂਲ ਹੈ ਤੇ ਮੈਂ ਉਹਦੀ 500 ਫਾਈਲ ਛਾਪੀ। ਫਾਈਲਾਂ ਦੇ ਉੱਤੇ ਸਕੂਲ ਦਾ ਨਾਮ ਹੁੰਦਾ, ਹਰ ਬੱਚੇ ਦੀ ਸਕੂਲ ਵਾਲੇ ਫਾਈਲ ਲਾਉਂਦੇ ਆ। ਆ ਚਾਟੀਵਿੰਡ ਚੌਂਕ ਤੋਂ ਬੱਸ ਦੇ ਉੱਤੇ ਰੱਖੀਆਂ ਤੋੜੇ 'ਚ ਪਾ ਕੇ ਫਾਈਲਾਂ, ਉੱਤੋਂ ਮੂੰਹ ਬੰਨਿਆ ਹੋਇਆ ਤੋੜੇ ਦਾ। ਉੱਥੋਂ ਬੱਸ 'ਚ ਬੈਠਾ ਤਰਨ ਤਾਰਨ ਦੀ, ਤੇ ਕਹਿੰਦੇ ਬੱਸ ਰੁਕੀ ਬਾਬਾ ਨੋਧ ਸਿੰਘ ਦੇ ਸਥਾਨ ਤੇ। ਇਹ ਉਹ ਪ੍ਰੈਸ ਵਾਲੇ ਨੇ ਬਚਨ ਸੁਣਾਇਆ ਤੇ ਜਦੋਂ ਮੈਨੂੰ ਉਹਨੇ ਬਚਨ ਸੁਣਾਇਆ ਉਦੋਂ ਉਹਦੀ ਦਾੜ੍ਹੀ ਕੱਟੀ ਹੋਈ ਸੀ। ਜਦੋਂ ਉਹਨੇ ਮੈਨੂੰ ਗੱਲ ਸੁਣਾਈ ਹੈ, ਕਮਰੇ 'ਚ ਸੁਣਾਈ, ਕਹਿੰਦਾ ਮੈਂ ਤਰਨ ਤਾਰਨ ਨੂੰ 500 ਫਾਈਲ ਰੱਖੀ ਉੱਤੇ ਬੱਸ ਦੇ, ਤੇ ਬਾਬਾ ਨੋਧ ਸਿੰਘ ਸਥਾਨ ਅੱਗੇ ਬੱਸ ਰੁਕੀ ਤੇ ਸਾਰਿਆਂ ਸੀਸ ਝੁਕਾਏ। ਤੇ ਕਹਿੰਦੇ ਮੇਰੇ ਤਰੇੜ ਆ ਗਈ। ਲੋਕੀ ਐਵੇਂ ਹੀ ਮੱਥਾ ਟੇਕਦੇ ਆ, ਲੋਕੀ ਐਵੇਂ ਹੀ ਮੱਥਾ ਟੇਕਦੇ ਆ। ਕਹਿੰਦੇ ਮੈਂ ਇੰਝ ਆਕੜ ਕੇ ਬੈਠਾ ਰਿਹਾ, ਮੈਂ ਨਹੀਂ ਸੀਸ ਝੁਕਾਉਂਦਾ, ਵੇਖਦਾ ਕੀ ਹੋ ਜਾਏਗਾ। ਕਹਿੰਦੇ ਇੰਝ ਆਕੜ ਕੇ, ਜਿਹਨੂੰ ਕਹਿੰਦੇ ਨਾ ਸ਼ੇਖਾ ਅੰਦਰੋਂ ਜੋੜ ਛੱਡ ਤੂੰ, ਸ਼ੇਖ ਮਾੜਾ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਸ਼ੇਖਾ ਅੰਦਰਲਾ ਛੱਡ ਦੇ ਜਿਹੜਾ ਆਕੜਿਆ ਪਿਆ, ਇਹ ਜਦ ਤੱਕ ਝੁਕੇਗਾ ਨਹੀਂ ਰੱਬ ਨੂੰ ਨਹੀਂ ਮਿਲਿਆ ਜਾਣਾ। ਕਹਿੰਦੇ ਮੈਂ ਇੰਝ ਆਕੜ ਕੇ ਬੈਠਾ ਰਿਹਾ, ਨਹੀਂ ਸੀਸ ਝੁਕਾਵਾਂਗਾ, ਕੀ ਕਰ ਲਾ, ਕੀ ਹੋ ਜਾਊਗਾ। ਹੁਣ ਅੱਗੇ ਤੁਹਾਨੂੰ ਪਤਾ ਚੱਬਾ ਪਿੰਡ ਆਉਂਦਾ, ਫਿਰ ਚਾਟੀਵਿੰਡ ਪਿੰਡ ਆਉਂਦਾ। ਉਹ ਕਹਿੰਦੇ ਚੱਬੇ ਕੇ ਚਾਟੀਵਿੰਡ ਇਸ ਤਰ੍ਹਾਂ ਬੱਸ ਰੁਕੀ ਤੇ ਕੋਈ ਸਵਾਰੀਆਂ ਉਤਰੀਆਂ, ਕੁਝ ਚੜ੍ਹੀਆਂ, ਤੇ ਜਿਹੜੀਆਂ ਚੜ੍ਹੀਆਂ ਉਹਦੇ ਵਿੱਚ ਦੋ ਸਪੇਰੇ ਚੜ੍ਹ ਗਏ ਸੱਪਾਂ ਵਾਲੇ। ਉਹਨਾਂ ਕੋਲ ਪਟਾਰੀਆਂ ਸੀ ਇੰਨੀਆਂ ਇੰਨੀਆਂ, ਉਹਨਾਂ ਦੀ ਕਿਰਤ ਤੇ ਕਦੀ ਕਿੱਥੇ ਖਲੋਂਦੇ ਆ, ਜਿੱਥੇ ਵੀ ਆਪਣਾ ਸੱਪ ਦਾ ਤਮਾਸ਼ਾ ਵਿਖਾਉਂਦੇ ਆ। ਪੰਜ ਪੰਜ ਸੱਤ ਸੱਤ ਸੱਪ ਹੁੰਦੇ ਨੇ ਪਟਾਰੀ 'ਚ, ਤੇ ਉਹਨਾਂ ਪਟਾਰੀਆਂ ਉੱਤੇ ਰੱਖੀਆਂ। ਹੁਣ ਅਸੀਂ ਬੱਸ 'ਚ ਸਫ਼ਰ ਕਰਦੇ ਹੋਈਏ ਤੇ ਕਈ ਵਾਰੀ ਧਿਆਨ ਨਹੀਂ ਹੁੰਦਾ ਕੌਣ ਚੜ੍ਹਿਆ ਕੌਣ ਉਤਰਿਆ। ਕਹਿੰਦੇ ਬੱਸ ਚੱਲ ਪਈ, ਅੱਗੇ ਜਾ ਕੇ ਕੋਈ ਸਕੂਟਰੀ ਵਾਲਾ ਕੋਈ ਜਾਂ ਸਕੂਟਰ ਵਾਲਾ ਅੱਗੇ ਆਇਆ ਤੇ ਬੱਸ ਨੂੰ ਇੱਕਦਮ ਬ੍ਰੇਕ ਮਾਰਨੀ ਪਈ। ਉਹਨੂੰ ਬਚਾਉਣ ਲਈ ਬੱਸ ਨੇ ਬ੍ਰੇਕ ਮਾਰੀ ਤੇ ਕਹਿੰਦੇ ਦੋਵੇਂ ਪਟਾਰੀਆਂ ਥੱਲੇ ਡਿੱਗ ਕੇ ਨਾ, ਜਿਹੜੀ ਬੱਸ ਤੇ ਜਗ੍ਹਾ ਬਣੀ ਹੁੰਦੀ ਰੱਖਣ ਦੀ, ਦੋਵੇਂ ਪਟਾਰੀਆਂ ਥੱਲੇ ਡਿੱਗੀਆਂ ਤੇ ਮੇਰੀ ਝੋਲੀ 'ਚ ਖੁੱਲ ਗਈਆਂ ਤੇ ਕਿੰਨੇ 15-20 ਸੱਪ ਮੇਰੀ ਝੋਲੀ 'ਚ ਚੱਲਣ ਲੱਗ ਪਏ।
ਉੱਚੀ ਉੱਚੀ ਕਹਿੰਦੇ ਮੈਂ ਚੀਕਾਂ ਮਾਰਨ ਲੱਗ ਪਿਆ। ਹੁਣ ਆਮ ਬੰਦੇ ਨੂੰ ਤੁਸੀਂ ਆਪ ਵੇਖ ਲਓ ਵੀ ਭਾਵੇਂ ਉਹਨਾਂ ਨੇ ਦੰਦ ਖੱਟੇ ਕੀਤੇ ਹੁੰਦੇ ਜਿਨ੍ਹਾਂ ਦੀ ਕਿਰਤ ਹੈ, ਪਰ ਆਮ ਬੰਦੇ ਕੋਲ ਸੱਪ ਦਾ ਫਿਰ ਇੱਕ ਵੀ ਨਹੀਂ, 8-10 ਡਿੱਗ ਪੈਣ, ਉਹਦੇ ਸ਼ਦਾਈ ਹੋ ਗਿਆ। ਕਹਿੰਦਾ ਮੈਂ ਉੱਚੀ ਉੱਚੀ ਚੀਕਾਂ ਮਾਰਨ ਲੱਗ ਪਿਆ, ਬਾਬਾ ਨੋਧ ਸਿੰਘ ਜੀ ਬਚਾ ਲਓ, ਅੱਜ ਤੋਂ ਬਾਅਦ ਨਹੀਂ ਆਕੜਾਂਗਾ। ਆਖੋ ਸਤਨਾਮ। ਸ਼ਹੀਦ ਸਿੰਘੋ ਬਚਾ ਲਓ, ਬਾਬਾ ਨੋਧ ਸਿੰਘ ਜੀ ਬਚਾ ਲਓ, ਅੱਜ ਤੋਂ ਬਾਅਦ ਨਹੀਂ ਇਹ ਸੋਚਾਂਗਾ ਕਿਉਂ ਲੋਕੀ ਮੱਥਾ ਟੇਕਦੇ, ਕੀ ਹੋ ਜੂ। ਇੱਕ ਝੋਲੀ ਜਿਹਨੇ ਸੱਪ, ਕਹਿੰਦੇ ਬੱਸ ਰੁਕੀ, ਚਲੋ। ਉਹ ਡਰਾਈਵਰ ਵੀ ਕੰਡਕਟਰ ਵੀ ਗੁੱਸੇ ਹੋਇਆ ਪਟਾਰੀ ਵਾਲਿਆਂ ਨੂੰ, ਸਾਰੇ ਸੱਪ ਬੱਸ ਸਵਾਰੀਆਂ ਬਾਹਰ ਕੱਢੀਆਂ, ਉਹ ਜਿਹੜੇ ਜਿਹੜੇ ਸੱਪ ਫੜੇ ਗਏ ਫੜੇ, ਪਟਾਰੀਆਂ 'ਚ ਪਾਏ, ਉਹਨਾਂ ਨੂੰ ਲਾਹਿਆ। ਜਦੋਂ ਅੱਗੇ ਗਏ, ਤਰਨ ਤਾਰਨ ਪਹੁੰਚ ਗਏ ਤੇ ਕਹਿੰਦੇ ਮੈਂ ਹੁਣ ਬੱਸ ਦੇ ਮਗਰੋਂ ਉੱਤੇ ਚੜ੍ਹਨ ਲੱਗਾ ਵੀ ਫਾਈਲਾਂ ਲਾਵਾਂ ਤੇ ਤਰਨ ਤਾਰਨ ਦੇ ਸਕੂਲ ਨੂੰ ਪਹੁੰਚਾਵਾਂ। ਕਹਿੰਦੇ ਜਦੋਂ ਮੈਂ ਉੱਤੇ ਗਿਆ ਤੇ ਜਿਹੜੇ ਤੋੜੇ 'ਚ 500 ਫਾਈਲ ਪਈ ਸੀ ਨਾ, ਉਹ ਤੇਜ਼ ਹਵਾ ਨਾਲ, ਤੁਹਾਨੂੰ ਪਤਾ ਬੱਸ ਦੇ ਉੱਤੇ ਹੋਵੇ ਤੇ ਬੜੀ ਹਵਾ ਤੇਜ਼ ਹੁੰਦੀ, ਉਹ ਤੇਜ਼ ਹਵਾ ਨਾਲ ਉਹਦਾ ਮੂੰਹ ਖੁੱਲ ਗਿਆ, 50 ਫਾਈਲਾਂ ਵਿੱਚ ਪਈਆਂ ਤੋੜੇ ਦੇ 450 ਰਾਹ 'ਚ ਹੀ ਉੱਡ ਗਈਆਂ। ਕਹਿੰਦੇ ਮੈਂ ਬੜਾ ਹੈਰਾਨ ਹੋ ਗਿਆ, ਐਡਾ ਪਿਆਰ ਸ਼ਹੀਦ ਸਿੰਘਾਂ ਦਾ ਰੱਬ ਨਾਲ। ਆਖੋ ਸਤਨਾਮ। ਫੁਰਨੇ ਦਾ ਵੇਖ ਲਓ, ਫੁਰਨੇ ਦੀ ਸਜ਼ਾ ਵੀ, ਫੁਰਨੇ ਦੀ ਖੁਸ਼ੀ ਵੀ। ਚੰਗੇ ਫੁਰਨੇ ਬਣਾਓ। ਮੈਨੂੰ ਬਚਨ ਸੁਣਾਇਆ, ਕਹਿੰਦੇ ਵੀ ਮੈਂ ਵੇਖ ਲਿਆ, ਉਹ ਇੱਕ ਸੱਪ ਸਾਹਮਣੇ ਆ ਜੇ ਸਾਹ ਸੁੱਕ ਜਾਂਦਾ, ਝੋਲੀ 'ਚ ਸੱਪ ਖੇਡਣ ਲੱਗ ਪਏ। ਜਿਹੜੇ ਕੰਮ ਆਇਆ ਸਾਂ ਫਾਈਲ ਸਕੂਲ ਨੂੰ ਦੇਣੀ ਐ, ਰੱਬ ਕਹਿੰਦਾ ਸ਼ਹੀਦ ਸਿੰਘਾਂ ਲਈ ਗਲਤ ਫੁਰਨਾ ਬਣਾ, ਜਿਹੜੇ ਕੰਮ ਗਿਆ ਉਹ ਕੰਮ ਤੇਰਾ ਪੂਰਾ ਹੀ ਨਹੀਂ ਹੋਣਾ। ਹੁਣ ਵੇਖਿਓ ਜੀ, ਜਿਹੜਾ ਮੰਗ ਰਹੇ ਹੋ ਨਾ, ਸ਼ਹੀਦਾਂ ਦੇ ਗੁਣ ਗਾਈਏ। ਕਹਿੰਦੇ ਮੈਂ ਹੁਣ 50 ਫਾਈਲਾਂ ਹੱਥ 'ਚ ਫੜੀਆਂ ਵੀ ਸਕੂਲ ਕੀ ਜਾਵਾਂ, ਬੱਸ 'ਚ ਬੈਠਾ ਤੇ ਵਾਪਸ ਆ ਗਿਆ। ਪਰ ਪਛਤਾਵਾ, ਗਲਤੀ ਕੀਤੀ ਤੂੰ, ਹੰਕਾਰ ਦਾ ਫੁਰਨਾ ਬਣਾਇਆ, ਨਹੀਂ ਝੁਕਾਂਗਾ ਕੀ ਹੋ ਜਾਏਗਾ। ਕਹਿੰਦੇ ਹੁਣ ਬੱਸ 'ਚ ਜਦੋਂ ਬੈਠਾ ਤਰਨ ਤਾਰਨ ਤੋਂ ਅੰਮ੍ਰਿਤਸਰ ਤੇ ਸੋਚਿਆ ਰਾਹ 'ਚ ਚਾਰ ਵਾਰੀ ਵਾਹਿਗੁਰੂ, ਇੱਕ ਵਾਰੀ ਧੰਨ ਬਾਬਾ ਨੋਧ ਸਿੰਘ ਜਪਦੇ ਜਾਣਾ ਤੇ ਘਰ ਨਹੀਂ ਜਾਣਾ, ਬਾਬਾ ਨੋਧ ਸਿੰਘ ਦੇ ਅਸਥਾਨ ਤੇ ਅੰਦਰ ਮੱਥਾ ਟੇਕ ਕੇ ਇੱਕ ਪਾਠ ਜਪਜੀ ਸਾਹਿਬ ਦਾ ਕਰਕੇ ਮਾਫੀ ਮੰਗ ਕੇ ਜਾਣਾ। ਦਿਆਲੂ ਵੀ ਬੜੇ ਜੇ, ਦਿਆਲੂ ਬੜੇ ਜੇ, ਬਹੁਤ ਦਿਆਲੂ।
ਇਹ ਅੰਦਰ ਤੁਸੀਂ ਵੀ ਬਹੁਤ ਘੱਟ ਗਏ ਹੋ, ਬਾਹਰੋਂ ਸੜਕ ਤੋਂ ਮੈਂ ਵੀ ਬਹੁਤ ਘੱਟ, ਹੁਣ ਥੋੜ੍ਹਾ ਅੰਦਰ ਗਿਆ। ਹੁਣ ਅੱਗੋਂ ਅੰਦਰ 12 ਦਰੀ ਹੈ ਜਿੱਥੇ ਅਖੰਡ ਪਾਠ ਚੱਲਦੇ, ਉਹਨੂੰ 12 ਦਰੀ ਰੱਖਿਆ ਨਾ, ਉਹਦੀ ਵੀ ਕਾਰ ਸੇਵਾ ਝੋਲੀ 'ਚ ਪੈ ਰਹੀ ਹੈ। ਤੁਸੀਂ ਅਰਦਾਸ ਕਰਿਓ, ਥੋੜ੍ਹਾ ਥੋੜ੍ਹਾ ਇਸ਼ਾਰਾ ਦੇ ਦਈਦਾ ਵੀ ਚਲੋ ਸੰਗਤ ਦੀਆਂ ਅਸੀਸਾਂ ਨਾਲ ਹੀ ਸਭ ਕੁਝ ਚੱਲਦਾ ਹੈ। ਤੇ ਅੰਦਰ ਗਿਆ ਜੀ, ਇੱਕ ਜਪਜੀ ਸਾਹਿਬ ਦਾ ਪਾਠ ਕੀਤਾ। ਜਿਵੇਂ ਹੁਣ ਬੰਦਾ ਡਿੱਗਾ ਹੁੰਦਾ ਅੰਦਰੋਂ, ਤੁਹਾਨੂੰ ਪਤਾ ਉਹ ਬਸ ਡਿੱਗੇ ਨੂੰ ਵੇਖਦਾ, ਉਹ ਡਿੱਗਾ ਹੀ ਵੇਖਦਾ। ਕਦੀ ਨਿਤਨੇਮ ਘੱਟ ਨਾ ਕਰਿਓ, ਪਰ ਬਾਈ ਚਾਂਸ ਘੱਟ ਹੋ ਜਾਏ ਪਰ ਡਿੱਗੇ ਪਏ ਹੋ ਮਾਫੀ ਮਿਲ ਜਾਊਗੀ। ਜੇ ਡਿੱਗੇ ਨਹੀਂ ਤੇ ਨਹੀਂ, ਅਵਲ ਘੱਟ ਕਰਿਓ ਨਾ, ਮਿਹਰਬਾਨ ਹੈ, ਘਟਾਉਣਾ ਨਹੀਂ। ਸਹਿਜ ਸੁਭਾਅ ਤਰ੍ਹਾਂ ਕੋਈ ਸਰੀਰਕ ਪ੍ਰੋਬਲਮ ਕਰਕੇ ਸਿਮਰਨ ਕਰ ਲਓ। ਉਹ ਕਹਿੰਦੇ ਜਦੋਂ ਮੈਂ ਇੱਕ ਜਪਜੀ ਸਾਹਿਬ ਕਰਕੇ, ਮੈਂ ਉਹ ਬਾਣੀ ਬਹੁਤੀ ਪੜ੍ਹਦਾ ਵੀ ਨਹੀਂ, ਹਾਜ਼ਰੀ ਲਾਈ, ਅਰਦਾਸ ਕੀਤੀ, ਮਾਫੀ ਮੰਗੀ। ਕਹਿੰਦੇ ਜੇ ਉਤਰਿਆ ਹੀ ਆ ਤੇ ਫੋਨ ਆ ਗਿਆ। ਜਦੋਂ ਮੈਂ ਕਹਿੰਦਾ ਹੈਲੋ ਕੀਤਾ ਤੇ ਜਿਹਦਾ ਫੋਨ ਸੀ ਉਹ ਕਹਿੰਦਾ ਜੀ ਤੁਸੀਂ ਉਹ ਪ੍ਰੈਸ ਵਾਲੇ ਬੋਲਦੇ ਹੋ? ਕਹਿੰਦੇ ਹਾਂ। ਫਾਈਲ ਦੇ ਉੱਤੇ ਨੰਬਰ ਸੀ ਕਿਤੇ, ਤੁਸੀਂ ਪ੍ਰੈਸ ਵਾਲੇ ਬੋਲਦੇ ਹੋ? ਹਾਂ। ਕਹਿੰਦੇ ਸਾਡੇ ਖੇਤਾਂ 'ਚ ਨਾ ਤੁਹਾਡੀ 400 ਦੇ ਕਰੀਬ ਫਾਈਲ ਲੱਭੀ। ਆਖੋ ਸਤਨਾਮ। ਇੱਕ ਜੈਕਾਰਾ ਦਿਓ ਗੱਜ ਕੇ। ਦੇਖੋ
ਸਤਿ ਸ੍ਰੀ
50 ਕਿੱਧਰ ਉਧਰ ਹੋ ਗਈ ਹੋਣੀ ਹੈ, 50 ਉੱਥੇ ਹੈਗੀਆਂ ਸੀ। ਉਹ ਕਹਿੰਦੇ ਸਾਡੇ ਖੇਤਾਂ 'ਚ ਫਾਈਲ, ਅਸੀਂ ਤੁਹਾਡਾ ਨੰਬਰ ਪੜ੍ਹਿਆ, ਇਹ ਸਾਡਾ ਐਡਰੈਸ ਏ, ਆ ਕੇ ਲੈ ਜਾਣਾ। ਕਹਿੰਦੇ ਮੇਰੀਆਂ ਅੱਖਾਂ 'ਚ ਅੱਥਰੂ ਨਾ ਰੁਕਣ। ਉਹ ਸ਼ਹੀਦ ਸਿੰਘ ਐਡੇ ਹਾਜ਼ਰ, ਜੇ ਹੰਕਾਰ ਲਿਆਂਦਾ ਤੇ ਝੋਲੀ 'ਚ ਸੱਪ ਖੇਡਦੇ ਪਏ। ਹੰਕਾਰ ਲਿਆਂਦਾ ਤੇ ਜਿਹੜੇ ਕੰਮ ਗਿਆ ਹੋਣਾ ਹੀ ਨਹੀਂ। ਤੇ ਆ ਕੇ ਜਪਜੀ ਸਾਹਿਬ ਪੜ੍ਹ ਕੇ ਡਿੱਗਿਆ ਵਾਂ ਤੇ ਉਹ ਕਹਿੰਦੇ ਤੈਨੂੰ ਗੇਟ ਨਹੀਂ ਟੱਪਣ ਦੇਣਾ, ਤੇਰੀ ਝੋਲੀ ਭਰ ਕੇ ਭੇਜਣੀ। ਉਹ ਚੀਜ਼ ਗੁਆਚੀ ਲੱਭਤੀ।